Punjab ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਕਈ ਜਗ੍ਹਾ ਤੇ ਹਾਦਸੇ ਹੋਏ ਨੇ। ਮੰਡੀ ਗੋਬਿੰਦਗੜ੍ਹ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ। ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ, ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਹੈ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ, ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ, ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਹੈ, ਜਿਨ੍ਹਾਂ ਦੀ ਹਾਲਤ ਥੋੜੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
ਆਪਾਂ ਬੱਸ ਨੂੰ ਤਿੰਨ ਚਾਰ ਵਾਰੀ ਵੀ ਕਿਹਾ ਵੀ ਟਿਕਟਾਂ ਕੱਟਣ ਵਾਲੇ ਮੈਨੂੰ ਤਿੰਨ ਚਾਰ ਵਾਰੀ ਕਿਹਾ ਕਿ ਬੱਸ ਨੂੰ ਹੌਲੀ ਚਲਾ, ਤੇਜ਼ ਨਾ ਚਲਾ। ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਉਹ 2 ਮਿੰਟ ਹਸਲ ਹੁੰਦਾ ਸੀ, ਫਿਰ ਕੱਟ ਮਾਰਨ ਲੱਗ ਪੈਂਦਾ ਸੀ। ਖੁੱਡੇ ਬੱਸ ਸਵਾਰੀਆਂ ਚੜ੍ਹਨ ਲੱਗੀਆਂ ਸੀ। ਉਹਨੇ ਸਵਾਰੀ ਨੂੰ ਕੀ ਕੀਤਾ, ਸਵਾਰੀ ਤੇ ਇੱਕ ਪੈਰ ਤੱਕ ਜਿਹੜੀ ਲਾਸਟ ਸਵਾਰੀ ਚੜ੍ਹਨੀ ਸੀ, ਉਹਦਾ ਪੈਰ ਥੱਲੇ ਹੀ ਸੀਗਾ ਇੱਕ, ਇਹਨੇ ਬੱਸ ਨਾਲ ਚੜ੍ਹਨੀ ਸ਼ੁਰੂ ਕਰਤੀ, ਉੱਥੇ ਬੱਚੇ। ਉਹ ਤੋਂ ਬਾਅਦ ਇਹਨੇ ਮੁੜ ਕੇ ਖੁੱਡੇ ਤੋਂ ਅੱਗੇ ਕਰਾਣਾ ਜਾ ਕੇ ਬੱਸ ਪਲਟ ਗਈ ਪੂਰੀ, ਜਾ ਕੇ ਪੂਰੀ ਵੇਚ ਗਈ ਕਿ ਫਿਰ ਆਪ ਵੀ ਨੂੰ ਕਿੰਨੇ ਵੀ ਟਿਕਟਾਂ ਕੱਟੇ, ਮੈਂ ਤਿੰਨ ਚਾਰ ਵਾਰੀ ਕਿਹਾ ਕਿ ਹੌਲੀ ਚਲਾ ਬੱਸ, ਤੇਜ਼ ਨਾ ਚਲਾ। ਉਹਨੇ ਬਹੁਤ ਤੇਜ਼ ਚਲਾਈ, ਤਿੰਨ ਚਾਰ ਵਾਰ ਵੱਜਣ ਤੋਂ ਬਚੀ ਹੈ। ਚੌਥੀ ਵਾਰੀ ਆ ਕੇ
ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼?
ਹੁਣ ਇਹ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਪਰ ਮੂੰਹ ਨਹੀਂ ਦੇਖਿਆ। ਮੈਨੂੰ ਤਾਂ ਲੱਗਦਾ 100% ਕਿ ਨਸ਼ਾ ਕੀਤਾ ਹੀ ਸੀਗਾ, ਕਿਉਂਕਿ ਜਿੱਦਾਂ ਦੀ ਹਾਲਤ ਸੀ ਚਲਾਈ ਜਾਂਦਾ ਹੈਗਾ।
ਠੀਕ ਹੈ। ਤੇ ਬੱਸ ਵਿੱਚ ਕਿੰਨੀ ਕੁ ਸਵਾਰੀਆਂ ਸੀ ਭਰੀਆਂ ਉਸ ਵਕਤ?
ਕਾਫੀ ਸੀ।
ਸਰ, ਜਿਹੜਾ ਪਿੰਡ ਕਰਾਲਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ?
ਇਹ ਜਿਹੜੀ ਇੱਕ ਬੱਸ, ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ, ਕਰਾਲਾ ਪਿੰਡ ਦੇ ਕੋਲ ਇਹ ਕਿਸੇ ਦੂਜੇ ਵਹੀਕਲ ਨੂੰ ਓਵਰਟੇਕ ਕਰਦੇ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਧਰ ਖਤਾਨਾ 'ਚ ਪਲਟ ਗਈ ਸੀਗੀ, ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਹੇ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ। ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ, ਕੋਈ ਹੋਰ ਕੋਈ ਇੱਦਾਂ ਦੀ ਇੰਜਰੀ ਜਾਂ ਮਤਲਬ ਕੋਈ ਡੈਥ ਵਾਲਾ ਨਹੀਂ ਅਜੇ ਤੱਕ ਕੋਈ ਇੱਦਾਂ ਦੀ ਗੱਲ, ਬਚਾਅ ਹੈਗਾ, ਪਰਮਾਤਮਾ ਦੀ ਬੜੀ ਕਿਰਪਾ ਹੋਈ ਆ। ਬਾਕੀ ਬੱਸ ਹੀ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ, ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ, ਐਮਐਲਏ ਸਾਹਿਬ ਵੀ ਇਸ ਮੌਕੇ ਤੇ ਆ ਗਏ ਸੀ, ਇਸ ਕਰਕੇ ਸਾਰਾ ਲੱਗੇ ਹੋਏ ਨੇ ਜੀ ਉਹਦੇ ਵਿੱਚ ਹੀ।
ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜਦੋਂ ਸਾਡੇ ਤੱਕ ਪਹੁੰਚਾਈ, ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ। ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ, ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ। ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। 25 ਦਸੰਬਰ ਦਾ ਦਿਨ ਚੜ੍ਹਦਿਆਂ punjab ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਕਈ ਜਗ੍ਹਾ ਤੇ ਹਾਦਸੇ ਹੋਏ ਨੇ। ਮੰਡੀ ਗੋਬਿੰਦਗੜ੍ਹ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ, ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ, ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਹੈ। ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ, ਉਹਨਾਂ ਦੇ ਨਾਲ ਹਾਦਸਾ ਵਾਪਰਿਆ। ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ, ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ, ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਹੈ, ਜਿਨ੍ਹਾਂ ਦੀ ਹਾਲਤ ਥੋੜੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
ਆਪਾਂ ਬੱਸ ਨੂੰ ਤਿੰਨ ਚਾਰ ਵਾਰੀ ਵੀ ਕਿਹਾ ਵੀ ਟਿਕਟਾਂ ਕੱਟਣ ਵਾਲੇ ਮੈਨੂੰ ਤਿੰਨ ਚਾਰ ਵਾਰੀ ਕਿਹਾ ਕਿ ਬੱਸ ਨੂੰ ਹੌਲੀ ਚਲਾ, ਤੇਜ਼ ਨਾ ਚਲਾ, ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਉਹ 2 ਮਿੰਟ ਹਸਲ ਹੁੰਦਾ ਸੀ, ਫਿਰ ਕੱਟ ਮਾਰਨ ਲੱਗ ਪੈਂਦਾ ਸੀ। ਖੁੱਡੇ ਬੱਸ ਸਵਾਰੀਆਂ ਚੜ੍ਹਨ ਲੱਗੀਆਂ ਸੀ, ਉਹਨੇ ਸਵਾਰੀ ਨੂੰ ਕੀ ਕੀਤਾ, ਸਵਾਰੀ ਤੇ ਇੱਕ ਪੈਰ ਥੱਲੇ ਤੋਂ ਜਿਹੜੀ ਲਾਸਟ ਸਵਾਰੀ ਚੜ੍ਹਨੀ ਸੀ, ਉਹਦਾ ਪੈਰ ਥੱਲੇ ਹੀ ਸੀਗਾ ਇੱਕ, ਇਹਨੇ ਬੱਸ ਨਾਲ ਚੜ੍ਹਨੀ ਸ਼ੁਰੂ ਕਰਤੀ, ਉੱਥੇ ਵੱਜੀ। ਉਹ ਤੋਂ ਬਾਅਦ ਇਹਨੇ ਮੁੜ ਕੇ ਖੁੱਡੇ ਤੋਂ ਅੱਗੇ ਕਰਾਣਾ ਜਾ ਕੇ ਬੱਸ ਪਲਟ ਗਈ ਪੂਰੀ, ਜਾ ਕੇ ਪੂਰੀ ਵੇਚ ਗਈ ਕਿ ਫਿਰ ਆਪ ਵੀ ਉਹਨੂੰ ਕਿੰਨੇ ਵੀ ਟਿਕਟਾਂ ਕੱਟੇ, ਮੈਂ ਤਿੰਨ ਚਾਰ ਵਾਰੀ ਕਿਹਾ ਕਿ ਹੌਲੀ ਚਲਾ ਬੱਸ, ਤੇਜ਼ ਨਾ ਚਲਾ, ਉਹਨੇ ਬਹੁਤ ਤੇਜ਼ ਚਲਾਈ, ਤਿੰਨ ਚਾਰ ਵਾਰ ਵੱਜਣ ਤੋਂ ਬਚੀ ਹੈ। ਚੌਥੀ ਵਾਰੀ ਆ ਕੇ ਵੱਜੀ।
ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੁਛ ਇਸ?
ਹੁਣ ਇਹ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਪਰ ਮੂੰਹ ਨਹੀਂ ਦੇਖਿਆ। ਮੈਨੂੰ ਤਾਂ ਲੱਗਦਾ 100% ਤੱਕ ਨਸ਼ਾ ਕੀਤਾ ਹੀ ਸੀਗਾ, ਕਿਉਂਕਿ ਜਿੱਦਾਂ ਦੀ ਹਾਲਤ ਸੀ ਚਲਾਈ ਜਾਂਦਾ ਹੈਗਾ।
ਠੀਕ ਹੈ। ਤੇ ਬੱਸ ਵਿੱਚ ਕਿੰਨੀ ਕੁ ਸਵਾਰੀਆਂ ਸੀ ਭਰੀਆਂ ਉਸ ਵਕਤ?
ਕਾਫੀ ਸੀ।
ਸਰ, ਜਿਹੜਾ ਪਿੰਡ ਕੁਰਾਲਾ ਐਕਸੀਡੈਂਟ ਹੋਇਆ, ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ?
ਇਹ ਜਿਹੜੀ ਇੱਕ ਬੱਸ, ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ, ਕਰਾਲਾ ਪਿੰਡ ਦੇ ਕੋਲ ਇਹ ਕਿਸੇ ਦੂਜੇ ਵਹੀਕਲ ਨੂੰ ਓਵਰਟੇਕ ਕਰਦਿਆਂ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਹਦੇ ਖਤਾਨਾ 'ਚ ਪਲਟ ਗਈ ਸੀਗੀ, ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਹੇ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ। ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ, ਕੋਈ ਹੋਰ ਕੋਈ ਇੱਦਾਂ ਦੀ ਇੰਜਰੀ ਜਾਂ ਮਤਲਬ ਕੋਈ ਡੈਥ ਵਾਲਾ ਨਹੀਂ ਅਜੇ ਤੱਕ ਕੋਈ ਇੱਦਾਂ ਦੀ ਗੱਲ, ਬਚਾਅ ਹੈਗਾ, ਪਰਮਾਤਮਾ ਦੀ ਬੜੀ ਕਿਰਪਾ ਹੋਈ ਆ। ਬਾਕੀ ਬੱਸ ਹੀ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ, ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ, ਐਮਐਲਏ ਸਾਹਿਬ ਵੀ ਇੱਥੇ ਮੌਕੇ ਤੇ ਆ ਗਏ ਸੀ, ਇਸ ਕਰਕੇ ਸਾਰਾ ਲੱਗੇ ਹੋਏ ਨੇ ਜੀ ਉਹਦੇ ਵਿੱਚ ਹੀ।
ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜਦੋਂ ਸਾਡੇ ਤੱਕ ਪਹੁੰਚਾਈ, ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ। ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ, ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ। ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। 25 ਦਸੰਬਰ ਦਾ ਦਿਨ ਚੜ੍ਹਦਿਆਂ punjab ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਕਈ ਜਗ੍ਹਾ ਤੇ ਹਾਦਸੇ ਹੋਏ ਨੇ। ਮੰਡੀ ਗੋਬਿੰਦਗੜ੍ਹ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ, ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ, ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਹੈ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ, ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ, ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ, ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਹੈ, ਜਿਨ੍ਹਾਂ ਦੀ ਹਾਲਤ ਥੋੜੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
ਆਪਾਂ ਬੱਸ ਨੂੰ ਤਿੰਨ ਚਾਰ ਵਾਰੀ ਵੀ ਕਿਹਾ ਵੀ ਟਿਕਟਾਂ ਕੱਟਣ ਵਾਲੇ ਮੈਨੂੰ ਤਿੰਨ ਚਾਰ ਵਾਰੀ ਕਿਹਾ ਕਿ ਬੱਸ ਨੂੰ ਹੌਲੀ ਚਲਾ, ਤੇਜ਼ ਨਾ ਚਲਾ, ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਉਹ 2 ਮਿੰਟ ਹਸਲ ਹੁੰਦਾ ਸੀ, ਫਿਰ ਕੱਟ ਮਾਰਨ ਲੱਗ ਪੈਂਦਾ ਸੀ। ਖੁੱਡੇ ਬੱਸ ਸਵਾਰੀਆਂ ਚੜ੍ਹਨ ਲੱਗੀਆਂ ਸੀ, ਉਹਨੇ ਸਵਾਰੀ ਨੂੰ ਕੀ ਕੀਤਾ, ਸਵਾਰੀ ਦੇ ਇੱਕ ਪੈਰ ਥੱਲੇ ਤੱਕ ਜਿਹੜੀ ਲਾਸਟ ਸਵਾਰੀ ਚੜ੍ਹਨੀ ਸੀ, ਉਹਦਾ ਪੈਰ ਥੱਲੇ ਹੀ ਸੀਗਾ ਇੱਕ, ਇਹਨੇ ਬੱਸ ਨਾਲ ਚੜ੍ਹਨੀ ਸ਼ੁਰੂ ਕਰਤੀ, ਉੱਥੇ ਵੱਜੀ। ਉਹ ਤੋਂ ਬਾਅਦ ਇਹਨੇ ਮੁੜ ਕੇ ਖੁੱਡੇ ਤੋਂ ਅੱਗੇ ਕਰਾਣਾ ਜਾ ਕੇ ਬੱਸ ਪਲਟ ਗਈ ਪੂਰੀ, ਜਾ ਕੇ ਪੂਰੀ ਵੇਚ ਗਈ ਕਿ ਫਿਰ ਆਪ ਵੀ ਨੂੰ ਕਿੰਨੇ ਵੀ ਟਿਕਟਾਂ ਕੱਟੇ, ਮੈਂ ਤਿੰਨ ਚਾਰ ਵਾਰੀ ਕਿਹਾ ਕਿ ਹੌਲੀ ਚਲਾ ਬੱਸ, ਤੇਜ਼ ਨਾ ਚਲਾ, ਇਹਨੇ ਬਹੁਤ ਤੇਜ਼ ਚਲਾਈ, ਤਿੰਨ ਚਾਰ ਵਾਰ ਵੱਜਣ ਤੋਂ ਬਚੀ ਹੈ।
ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੁਛ ਇਸ?
ਹੁਣ ਇਹ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਪਰ ਮੂੰਹ ਨਹੀਂ ਦੇਖਿਆ। ਮੈਨੂੰ ਤਾਂ ਲੱਗਦਾ 100% ਕਿ ਨਸ਼ਾ ਕੀਤਾ ਹੀ ਸੀਗਾ, ਕਿਉਂਕਿ ਜਿੱਦਾਂ ਦੀ ਹਾਲਤ ਸੀ ਚਲਾਈ ਜਾਂਦਾ ਹੈਗਾ।
ਤੇ ਬੱਸ ਵਿੱਚ ਕਿੰਨੀ ਕੁ ਸਵਾਰੀਆਂ ਸੀ ਭਰੀਆਂ ਉਸ ਵਕਤ?
ਕਾਫੀ ਸੀ।
ਸਰ, ਜਿਹੜਾ ਪਿੰਡ ਕਰਾਲਾ ਐਕਸੀਡੈਂਟ ਹੋਇਆ, ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ?
ਇਹ ਜਿਹੜੀ ਇੱਕ ਬੱਸ, ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ, ਕਰਾਲਾ ਪਿੰਡ ਦੇ ਕੋਲ ਇਹ ਕਿਸੇ ਦੂਜੇ ਵਹੀਕਲ ਨੂੰ ਓਵਰਟੇਕ ਕਰਦਿਆਂ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਧਰ ਖਤਾਨਾ 'ਚ ਪਲਟ ਗਈ ਸੀਗੀ, ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਹੇ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ। ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ, ਕੋਈ ਹੋਰ ਕੋਈ ਇੱਦਾਂ ਦੀ ਇੰਜਰੀ ਜਾਂ ਮਤਲਬ ਕੋਈ ਡੈਥ ਵਾਲਾ ਨਹੀਂ ਅਜੇ ਤੱਕ ਕੋਈ ਇਦਾਂ ਦੀ ਗੱਲ, ਬਚਾਅ ਹੈਗਾ, ਪਰਮਾਤਮਾ ਦੀ ਬੜੀ ਕਿਰਪਾ ਹੋਈ ਆ। ਬਾਕੀ ਬੱਸ ਹੀ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ, ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ, ਐਮਐਲਏ ਸਾਹਿਬ ਵੀ ਇਸ ਮੌਕੇ ਤੇ ਆ ਗਏ ਸੀ, ਇਸ ਕਰਕੇ ਸਾਰਾ ਲੱਗੇ ਹੋਏ ਨੇ ਜੀ ਉਹਦੇ ਵਿੱਚ ਹੀ।
ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜਦੋਂ ਸਾਡੇ ਤੱਕ ਪਹੁੰਚਾਈ, ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ। ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ, ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ। ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। 25 ਦਸੰਬਰ ਦਾ ਦਿਨ ਚੜ੍ਹਦਿਆਂ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਕਈ ਜਗ੍ਹਾ ਤੇ ਹਾਦਸੇ ਹੋਏ ਨੇ। ਮੰਡੀ ਗੋਬਿੰਦਗੜ੍ਹ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ, ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ, ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਹੈ। ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ, ਉਹਨਾਂ ਦੇ ਨਾਲ ਹਾਦਸਾ ਵਾਪਰਿਆ। ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ, ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਹੈ, ਜਿਨ੍ਹਾਂ ਦੀ ਹਾਲਤ ਥੋੜੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ।
ਆਪਾਂ ਬੱਸ ਨੂੰ ਤਿੰਨ ਚਾਰ ਵਾਰੀ ਵੀ ਕਿਹਾ ਵੀ ਟਿਕਟਾਂ ਕੱਟਣ ਵਾਲੇ ਮੈਨੂੰ ਤਿੰਨ ਚਾਰ ਵਾਰੀ ਕਿਹਾ ਕਿ ਬੱਸ ਨੂੰ ਹੌਲੀ ਚਲਾ, ਤੇਜ਼ ਨਾ ਚਲਾ, ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਉਹ 2 ਮਿੰਟ ਹਸਲ ਹੁੰਦਾ ਸੀ, ਫੇਰ ਕੱਟ ਮਾਰਨ ਲੱਗ ਪੈਂਦਾ ਸੀ। ਖੁੱਡੇ ਬੱਸ ਸਵਾਰੀਆਂ ਚੜ੍ਹਨ ਲੱਗੀਆਂ ਸੀ, ਉਹਨੇ ਸਵਾਰੀ ਨੂੰ ਕੀ ਕੀਤਾ, ਸਵਾਰੀ ਤੇ ਇੱਕ ਪੈਰ ਥੱਲੇ ਤੋਂ ਜਿਹੜੀ ਲਾਸਟ ਸਵਾਰੀ ਚੜ੍ਹਨੀ ਸੀ, ਉਹਦਾ ਪੈਰ ਥੱਲੇ ਹੀ ਸੀਗਾ ਇੱਕ, ਇਹਨੇ ਬੱਸ ਨਾਲ ਚੜ੍ਹਨੀ ਸ਼ੁਰੂ ਕਰਤੀ, ਉੱਥੇ ਬਚੀ। ਉਹ ਤੋਂ ਬਾਅਦ ਇਹਨੇ ਮੁੜ ਕੇ ਖੁੱਡੇ ਤੋਂ ਅੱਗੇ ਕਰਾਣਾ ਜਾ ਕੇ ਬੱਸ ਪਲਟ ਗਈ ਪੂਰੀ, ਜਾ ਕੇ ਪੂਰੀ ਵੇਚ ਗਈ ਕਿ ਫੇਰ ਆਪ ਵੀ ਨੂੰ ਕਿੰਨੇ ਵੀ ਟਿਕਟਾਂ ਕੱਟੇ, ਮੈਂ ਤਿੰਨ ਚਾਰ ਵਾਰੀ ਕਿਹਾ ਕਿ ਹੌਲੀ ਚਲਾ ਬੱਸ, ਤੇਜ਼ ਨਾ ਚਲਾ, ਇਹਨੇ ਬਹੁਤ ਤੇਜ਼ ਚਲਾਈ, ਤਿੰਨ ਚਾਰ ਵਾਰ ਵੱਜਣ ਤੋਂ ਬਚੀ ਹੈ।
ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੁਛ ਇਸ?
ਹੁਣ ਇਹ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਪਰ ਮੂੰਹ ਨਹੀਂ ਦੇਖਿਆ। ਮੈਨੂੰ ਤਾਂ ਲੱਗਦਾ 100% ਤੱਕ ਨਸ਼ਾ ਕੀਤਾ ਹੀ ਸੀਗਾ, ਕਿਉਂਕਿ ਜਿੱਦਾਂ ਦੀ ਹਾਲਤ ਸੀ ਚਲਾਈ ਜਾਂਦਾ ਹੈਗਾ।
ਠੀਕ ਹੈ। ਤੇ ਬੱਸ ਵਿੱਚ ਕਿੰਨੀ ਕੁ ਸਵਾਰੀਆਂ ਸੀ ਭਰੀਆਂ ਉਸ ਵਕਤ?
ਕਾਫੀ ਸੀ।